ਚਿੱਟੇ ਦੀਆਂ ਲਿਸਟਾਂ, ਚਿੱਟੇ ਦੀਆਂ ਲਿਸਟਾਂ, ਚਿੱਟਾ ਵੇਚਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਨਸ਼ਾ ਤਸਕਰ ਜਿੰਦਾਬਾਦ, ਮੁਰਦਾਬਾਦ। ਮੁਰਦਾ ਮੁਰਦਾ ਨਸ਼ਾ ਵੇਚਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੀ ਸੰਤ ਸਮਾਜ ਜਿੰਨੀ ਵੀ ਇੱਥੇ ਜੇਕਰ ਇਹ ਥਾਣੇ ਦੇ ਵਿੱਚ ਪਹੁੰਚਦੀ ਆ, ਮਾਲਾਧਾਰੀ ਬੰਦੇ ਹੁੰਦੇ ਆ, ਲਾਲ ਪਰਨੇ ਗਲ 'ਚ ਪਾਏ ਹੁੰਦੇ ਆ, ਫਿਰ ਵੀ ਉਹਨਾਂ ਨੂੰ ਧੱਕੇ ਮਾਰ ਕੇ ਥਾਣੇ ਦੇ ਵਿੱਚੋਂ ਸਮਾਜ ਦੇ ਬੰਦਿਆਂ ਨੂੰ, ਕੀ ਇਹ ਥਾਣਾ ਜੱਟਾਂ ਦਾ ਹੀ ਰਹਿ ਗਿਆ?
ਸਬੂਤਾਂ ਸਮੇਤ, ਨਸ਼ਿਆਂ ਸਮੇਤ ਬੰਦਾ ਫੜਿਆ ਤੇ ਬਾਹਰ ਧਰਨਾ ਲਾ ਕੇ ਬੈਠੇ ਆ।
ਸਾਡੀ ਸੰਤ ਸਮਾਜ ਨਾਲ ਤੀਰਥ ਗਿਆ, ਅੱਜ ਉਹ ਬੰਦੇ ਨੂੰ ਘਰੋਂ ਚੱਕਿਆ ਜਾਂਦਾ ਸਵੇਰੇ ਸਵੇਰ ਕਿ ਤੇਰੇ ਘਰੋਂ ਜੀ ਇਹ ਕੋਈ ਉਹਦੇ ਕੋਲ ਫੜਿਆ ਨਹੀਂ ਗਿਆ। ਹੁਣ ਇਹ ਕਹਿੰਦੇ ਪਏ ਆ ਕਿ ਉਹ ਬੰਦੇ ਨੂੰ ਲੈ ਜਾਓ।
ਜਿਨ੍ਹਾਂ ਨੇ ਸ਼ੰਨੀ ਸੋਤਾ ਜੀ ਨੇ ਜਿਨ੍ਹਾਂ ਨੇ ਇੱਥੇ ਧਰਨਾ ਲਾਇਆ, ਇਹਨਾਂ ਦੇ ਬੇਟੇ ਤੇ ਵੀ ਥੋੜੇ ਦਿਨ ਤੇ ਇਹਨਾਂ ਦੇ ਭਰਾ ਤੇ ਥੋੜੇ ਦਿਨ ਪਹਿਲਾਂ ਐਨਡੀਪੀਐਸ ਐਕਟ ਅਧੀਨ ਪਰਚਾ ਦਰਜ ਹੋਇਆ, ਜੋ ਨਸ਼ੇ ਦਾ ਕਾਰੋਬਾਰ ਕਰਦੇ ਆ।
ਜੇ ਸਾਡੀ ਸਮਾਜ ਤੋਂ ਇੰਨੀ ਐਲਰਜੀ ਹੈ ਤੁਹਾਨੂੰ, ਤੇ ਫਿਰ ਸਾਡੀ ਸਮਾਜ ਨੂੰ ਜਦੋਂ ਥਾਣੇ ਦੇ ਬਾਹਰ ਹੀ ਆਉਂਦੀ ਉਦੋਂ ਗੋਲੀਆਂ ਮਾਰ ਦਿਆ ਕਰਨ।
ਹੱਲੇ ਕੀ ਸਰਕਾਰ ਨੇ ਇਹ ਗੱਲ ਕਹੀ ਆ ਕਿ ਜਿੰਨਾ ਵੀ ਨਸ਼ਾ ਬੰਦ ਹੋਣਾ ਚਾਹੀਦਾ, ਤੇ ਸ਼ਰੇਆਮ ਚਿੱਟਾ ਵੇਚ ਰਹੇ ਆ ਧਰਨੇ ਲਾ ਕੇ, ਪੁਲਿਸ ਤੇ ਪ੍ਰੈਸ਼ਰ ਬਣਾ ਕੇ।
ਅੱਜ ਕੀ ਸ਼ਰੇਆਮ ਇਹ ਜਿਹੜਾ ਨਸ਼ਾ ਵਾ ਉਹ ਇਹਦੇ ਵੱਲੋਂ ਵੇਚਾਇਆ ਜਾ ਰਿਹਾ ਔਰ ਤਿੰਨ ਸਾਲ ਤੋਂ ਅਸੀਂ ਉਹ ਬੰਦਿਆਂ ਦੇ ਖਿਲਾਫ ਦਰਖਾਸਤਾਂ ਦਿੰਦੇ ਪਏ ਆ।
ਬੰਦਾ ਹੀ ਚੁੱਕ ਕੇ ਲਿਆਂਦਾ, ਉਹਦੇ ਤੇ ਪਹਿਲਾਂ ਵੀ ਚੌਦਾਂ ਤੋਂ ਪੰਦਰਾਂ ਮੁਕੱਦਮੇ ਦਰਜ ਹੈ ਸ਼ਰਾਬ ਦੇ।
ਪਰ ਜਿਹੜੇ ਕੁਝ ਮੁਲਾਜ਼ਮ ਹੈਗੀਆਂ ਜਿਹੜੀਆਂ ਕਾਲੀਆਂ ਭੇਡਾਂ ਵਾ, ਉਹਨਾਂ ਨੂੰ ਮੈਂ ਜ਼ਰੂਰ ਇੱਕ ਵਾਰਨਿੰਗ ਦਿੰਦਾ ਕਾਲੀਆਂ ਭੇਡਾਂ ਨੂੰ ਕਿ ਇਹ ਥਾਣਿਆਂ ਦੇ ਪਿੱਛੇ ਜਿਹੜੀਆਂ ਤੁਹਾਡੀਆਂ ਸ਼ਰਾਬਾਂ ਵਿਕ ਰਹੀਆਂ, ਕਿਸ ਤਰ੍ਹਾਂ ਵਿਕ ਰਹੀਆਂ।
ਗੱਲ ਸੁਣੋ, ਤੁਹਾਡੇ ਜਿਹੜੇ ਵੇਖੋ ਵੱਡੇ ਅਫਸਰ ਡੀਐਸਪੀ ਰੈਂਕ ਦੇ, ਐਸਐਸਪੀ ਰੈਂਕ ਦੇ, ਉਹ ਸਾਡੇ ਸਮਾਜ ਨੂੰ ਰਿਸਪੈਕਟ ਦਿੰਦੇ ਆ। ਭੁੱਲਰ ਸਾਹਿਬ। ਜਿਹੜੇ ਛੋਟੇ ਰੈਂਕ ਦੇ ਆ, ਇਹ ਹਮੇਸ਼ਾ ਹੀ ਸਾਡੇ ਸਮਾਜ ਨਾਲ ਬਦਤਮੀਜ਼ੀ ਨਾਲ ਬੋਲਦੇ। ਸਾਡਾ ਅਹੁਦੇਦਾਰ ਕੋਈ ਵੀ ਆਂਦਾ, ਮੈਡਮ ਨੇ ਹਮੇਸ਼ਾ ਹੀ ਬੜੀ ਬਦਤਮੀਜ਼ੀ ਨਾਲ ਪੇਸ਼ ਆਈ ਹੈ ਮੈਡਮ। ਕਈ ਵਾਰੀ ਪਹਿਲੇ ਵੀ ਸਾਡੇ ਸਮਾਜ ਦੇ ਲੋਕ ਆਏ, ਆ ਕੇ ਉਹਦਾ ਦੱਸਦੇ ਆ ਵੀ ਅਸੀਂ ਵਾਲਮੀਕੀ ਸਮਾਜ ਤੋਂ ਵਾ, ਤੇ ਉਹ ਕਹਿੰਦੇ ਮੈਂ ਕੀ ਕਰਾਂ, ਕਿਉਂਕਿ ਵਾਲ ਵਾਲ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ ਵਾਲਮੀਕੀ ਸਮਾਜ ਤੋਂ ਅਲਰਜੀ ਆ ਕਿ ਵਾਲਮੀਕੀ ਸਮਾਜ ਚੁੰਡੀਆਂ ਵੱਢਦਾ ਇਹਨਾਂ ਨੂੰ, ਅਸੀਂ ਇਹ ਪੁੱਛਣਾ ਚਾਹੁੰਦੇ ਆ।
ਓਏ ਉਧਰੋਂ ਰਸਤਾ ਬੰਦ ਕਰੋ, ਬੰਦ ਕਰੋ ਉਧਰੋਂ ਰਸਤਾ।
ਤੁਸੀਂ ਚੁੱਕਦੇ ਨਹੀਂ। ਸ਼ਰੇਆਮ ਲੋਕਾਂ ਦੀਆਂ ਸ਼ਰਾਬਾਂ ਆਉਣ ਡਈਆਂ, ਉਹ ਨਹੀਂ ਤੁਹਾਡੇ ਤੋਂ ਬੰਦੇ ਫੜੇ ਜਾਂਦੇ, ਤੇ ਜਿਹੜਾ ਘਰੇ ਬੰਦੇ ਬੈਠੇ ਰਮਾਨ ਨਾਲ, ਉਹਨਾਂ ਨੂੰ ਤੁਸੀਂ ਚੁੱਕ ਕੇ ਨਹੀਂ ਲਿਆਉਂਦੇ।
ਬਿਲਕੁਲ ਜੀ, ਇਹ ਧਰਨਾ ਜਿਹੜਾ ਹੈਗਾ ਵਾ ਬਹੁਤ ਹੀ ਅੱਜ ਮੰਦਭਾਗੀ ਗੱਲ ਹੈਗੀ ਆ ਕਿ ਸਾਡੀ ਜਿਹੜੀ ਸੰਤ ਸਮਾਜ ਔਰ ਸਾਡੇ ਵਾਲਮੀਕ ਭਾਈਚਾਰੇ ਨੂੰ ਜਿਹੜਾ ਸੜਕਾਂ ਤੇ ਉਤਰਨਾ ਪਿਆ ਵਾ, ਕਿਉਂਕਿ ਇਹ ਕਾਫੀ ਸਮੇਂ ਤੋਂ ਜਿਹੜਾ ਥਾਣਾ ਹੈਗਾ ਵਾ ਇਹ ਬਰੀਕੀਆਂ 'ਚ ਹੈਗਾ ਕਿ ਇਹ ਕਾਫੀ ਲੰਬੇ ਸਿਰ ਤੋਂ ਜਿਹੜੇ ਐਸਐਚਓ ਮੈਡਮ ਹੈਗੀ ਆ, ਕਾਫੀ ਜਿਹੜੇ ਨਜਾਇਜ਼ ਬੰਦਿਆਂ ਨਾਲ ਜਿਹੜੇ ਧੱਕੇ ਆ ਉਹ ਕੀਤੇ ਜਾਂਦੇ ਆ। ਔਰ ਅੱਜ ਦਾ ਜਿਹੜਾ ਤਾਜ਼ਾ ਮਾਮਲਾ ਹੈਗਾ ਵਾ ਕਿ ਸਾਡੀ ਸੰਤ ਸਮਾਜ ਜਿੰਨੀ ਵੀ ਇੱਥੇ ਜੇਕਰ ਇਹ ਥਾਣੇ ਦੇ ਵਿੱਚ ਪਹੁੰਚਦੀ ਆ, ਮਾਲਾਧਾਰੀ ਬੰਦੇ ਹੁੰਦੇ ਆ, ਲਾਲ ਪਰਨੇ ਗਲ 'ਚ ਪਾਏ ਹੁੰਦੇ ਆ, ਫਿਰ ਵੀ ਉਹਨਾਂ ਨੂੰ ਧੱਕੇ ਮਾਰ ਕੇ ਥਾਣੇ ਦੇ ਵਿੱਚੋਂ ਸਮਾਜ ਦੇ ਬੰਦਿਆਂ ਨੂੰ, ਕੀ ਇਹ ਥਾਣਾ ਜੱਟਾਂ ਦਾ ਹੀ ਰਹਿ ਗਿਆ, ਇਹ ਹੋਰ ਬਰਾਦਰੀਆਂ ਦਾ ਰਹਿ ਗਿਆ? ਇਹਨਾਂ ਨੂੰ ਇਹੀ ਗੱਲ ਅਸੀਂ ਪੁੱਛਣਾ ਚਾਹੁੰਦੇ ਕਿ ਜੇ ਕੋਈ ਸਾਡੀ ਸਮਾਜ ਦਾ ਬੰਦਾ ਆਂਦਾ, ਉਹਨੂੰ ਧੱਕੇ ਮਾਰੇ ਜਾਂਦੇ। ਜੇ ਪਰਸੋਂ ਉਹ ਬੰਦਾ ਸਾਡੇ ਨਾਲ ਵੇਖੋ ਸਾਡੀ ਸੰਤ ਸਮਾਜ ਨਾਲ ਤੀਰਥ ਗਿਆ, ਅੱਜ ਉਹ ਬੰਦੇ ਨੂੰ ਘਰੋਂ ਚੱਕਿਆ ਜਾਂਦਾ ਸਵੇਰੇ ਸਵੇਰ ਕਿ ਤੇਰੇ ਘਰੋਂ ਜੀ ਇਹ ਕੋਈ ਉਹਦੇ ਕੋਲ ਫੜਿਆ ਨਹੀਂ ਗਿਆ। ਹੁਣ ਇਹ ਕਹਿੰਦੇ ਪਏ ਆ ਕਿ ਉਹ ਬੰਦੇ ਨੂੰ ਲੈ ਜਾਓ। ਜੇ ਤੁਹਾਡੇ ਕੋਲ ਇੰਨੀ ਹੈਗਾ ਸੀ ਫਿਰ ਤੁਸੀਂ ਉਹਨੂੰ ਫੜਿਆ ਹੀ ਕਿਉਂ ਸਵੇਰੇ? ਕਿਉਂ ਧੱਕਾ ਗਰੀਬਾਂ ਨਾਲ ਕਰਦੇ? ਕਦੀ ਕੋਈ ਬੰਦਾ ਜੇ ਤਰੀਕ ਭੁਗਤਣ ਜਾਂਦਾ, ਇਹ ਮੈਡਮ ਵੱਲੋਂ ਕੀ ਕਿਹਾ ਜਾਂਦਾ? ਇਹਦੇ ਨਾਲ ਇੱਕ ਹੋਰ ਇਹਦੇ ਜਿਹੜੇ ਗਨਮੈਨ ਆ ਖਾਸ ਕਰਕੇ ਉਹਨਾਂ ਵੱਲੋਂ ਸਾਡੇ ਸੰਤ ਸਮਾਜ ਨੂੰ ਜਿਹੜੇ ਧੱਕੇ ਮਾਰੇ ਗਏ, ਅਸੀਂ ਕਦੀ ਵੀ ਉਹ ਬੰਦੇ ਤੇ ਬਰਦਾਸ਼ਤ ਨਹੀਂ ਕਰਾਂਗੇ। ਸੰਤੇ ਵੱਲੋਂ ਤੇ ਐਸਐਚਓ ਮੈਡਮ ਵੱਲੋਂ ਖੁਦ ਮੈਨੂੰ ਵੀ ਕਿਹਾ ਗਿਆ ਉਸ ਦਿਨ ਮੈਂ ਥਾਣੇ 'ਚ ਆਇਆ ਕਿ ਤੁਸੀਂ ਥਾਣੇ 'ਚ ਨਾ ਆਇਆ ਕਰੋ। ਮੈਂ ਇਹੀ ਗੱਲ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਥਾਣਾ ਕਿੰਨਾ ਦਾ ਹੈਗਾ? ਜਾਂ ਤੇ ਸਾਨੂੰ ਜੇ ਸਾਡੀ ਸਮਾਜ ਤੋਂ ਇੰਨੀ ਐਲਰਜੀ ਹੈ ਤੁਹਾਨੂੰ, ਤੇ ਫਿਰ ਸਾਡੀ ਸਮਾਜ ਨੂੰ ਜਦੋਂ ਥਾਣੇ ਦੇ ਬਾਹਰ ਹੀ ਆਉਂਦੀ ਉਦੋਂ ਗੋਲੀਆਂ ਮਾਰ ਦਿਆ ਕਰਨ। ਕਿਉਂ ਸਾਡੀ ਸਮਾਜ ਨੂੰ ਅੰਦਰ ਆਇਆ ਜਾਂਦਾ?
ਤੁਸੀਂ ਹੁਣੇ ਗੱਲ ਕੀਤੀ ਸੋ ਦਾਦਾ, ਤੁਸੀਂ ਹੁਣੇ ਗੱਲ ਕੀਤੀ ਕਿ ਸ਼ਰੇਆਮ ਅਨਗੜ੍ਹ ਦੇ ਇਲਾਕੇ 'ਚ, ਏਰੀਏ 'ਚ ਨਸ਼ਾ ਵਿਕ ਰਿਹਾ।
ਬਿਲਕੁਲ ਜੀ ਬਿਲਕੁਲ, ਸਾਡਾ ਮੂੰਹ ਬੰਦ ਸੀ। ਚਾਹੇ ਮੈਂ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਵੀ ਲੜਿਆ ਔਰ ਮੈਂ ਇਹ ਗੱਲ ਸੀਐਮ bhagwant mann ਸਾਹਿਬ ਨੂੰ ਵੀ ਕਹਿ ਦਿੰਦਾ ਵਾਂ ਅੱਜ ਕਿ ਸ਼ਰੇਆਮ ਇਹ ਜਿਹੜਾ ਨਸ਼ਾ ਵਾ ਉਹ ਇਹਦੇ ਵੱਲੋਂ ਵੇਕਾਇਆ ਜਾ ਰਿਹਾ ਔਰ ਤਿੰਨ ਸਾਲ ਤੋਂ ਅਸੀਂ ਉਹ ਬੰਦਿਆਂ ਦੇ ਖਿਲਾਫ ਦਰਖਾਸਤਾਂ ਦਿੰਦੇ ਪਏ ਆ, ਸ਼ਰੇਆਮ ਨਾਮੀ ਦਰਖਾਸਤਾਂ ਦਿੱਤੀਆਂ ਉਹਨਾਂ ਦੇ ਨਾਮ ਤੇ, ਪਰ ਇਹ ਥਾਣੇ ਵੱਲੋਂ ਕਿਉਂਕਿ ਉਹਨਾਂ ਨੂੰ ਅੰਦਰ ਬਹਾ ਬਹਾ ਕੇ ਚਾਵਾਂ ਪਲਾਈਆਂ ਜਾਂਦੀਆਂ ਮਜੀਠੀਏ ਦੇ ਬੰਦਿਆਂ ਨੂੰ।
ਕੌਣ ਹੈਗੀ ਆ ਬੀਬੀ? ਕਿਹੜੀ ਕਿਹਦੀ ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਜਿਹੜੇ ਐਸਐਚਓ ਮੈਡਮ ਹੈ ਇੱਥੋਂ ਦੇ, ਸਾਰਾ ਪਤਾ ਉਹਨਾਂ ਨੂੰ। ਸਾਡੀ ਇੱਕ ਹੋਰ ਮਸਲਾ ਸੀ ਸਾਡੀ ਸਮਾਜ ਦਾ ਹੀ, ਥਾਣਾ ਗੇਟ ਹਕੀਮਾ ਵਾ, ਬਿਲਕੁਲ ਗੇਟ ਹਕੀਮਾ ਦੇ ਜਿੰਨੇ ਵੀ ਮੁਲਾਜ਼ਮ ਆ, ਮੈਂ ਸਾਰਿਆਂ ਨੂੰ ਇਹ ਗੱਲ ਨਹੀਂ ਕਹਿ ਰਿਹਾ, ਪਰ ਜਿਹੜੇ ਕੁਝ ਮੁਲਾਜ਼ਮ ਹੈਗੀਆਂ ਜਿਹੜੀਆਂ ਕਾਲੀਆਂ ਭੇਟਾਂ ਵਾ, ਉਹਨਾਂ ਨੂੰ ਮੈਂ ਜ਼ਰੂਰ ਇੱਕ ਵਾਰਨਿੰਗ ਦਿੰਦਾ ਕਾਲੀਆਂ ਭੇਡਾਂ ਨੂੰ ਕਿ ਇਹ ਥਾਣਿਆਂ ਦੇ ਪਿੱਛੇ ਜਿਹੜੀਆਂ ਤੁਹਾਡੀਆਂ ਸ਼ਰਾਬਾਂ ਵਿਕ ਰਹੀਆਂ, ਕਿਸ ਤਰ੍ਹਾਂ ਵਿਕ ਰਹੀਆਂ।
ਕਿਹੜਾ ਥਾਣਾ ਕਿਹੜਾ ਹੈ?
ਸਬੂਤਾਂ ਸਮੇਤ ਜਿਹੜੇ ਚਿੱਟੇ ਦੇ ਕਾਰੋਬਾਰ ਕਰਨ ਵਾਲੇ ਉਹ ਧਰਨਾ ਲਾ ਕੇ ਬੈਠੇ ਕਿ ਸਾਡੇ ਬੰਦੇ ਛੱਡੋ। ਇਸ ਥਾਣੇ ਦੇ ਵਿੱਚ ਸਬੂਤਾਂ ਸਮੇਤ ਨਸ਼ਿਆਂ ਸਮੇਤ ਬੰਦਾ ਫੜਿਆ ਤੇ ਬਾਹਰ ਧਰਨਾ ਲਾ ਕੇ ਬੈਠੇ ਆ। ਇਸ ਇਹ ਪੂਰੀ ਜਾਣਕਾਰੀ ਆ, ਮਤਲਬ ਕਾਨੂੰਨੀ ਲਿਸਟ ਆ, ਇਹ ਕੋਈ ਪ੍ਰਾਈਵੇਟ ਲਿਸਟ ਨਹੀਂ ਆ। ਸਾਰੇ ਟੱਬਰ ਤੇ ਚਾਲੀ ਚਾਲੀ ਪਰਚੀ ਆ ਚਿੱਟੇ ਦੇ। ਚਿੱਟੇ ਦੇ ਪਰਚੇ ਦੇ ਹੋਣ ਕਾਰਨ ਧਰਨੇ ਲਾਏ ਆ। ਹੱਲੇ ਕੀ ਸਰਕਾਰ ਨੇ ਇਹ ਗੱਲ ਕਹੀ ਆ ਕਿ ਜਿੰਨਾ ਵੀ ਨਸ਼ਾ ਬੰਦ ਹੋਣਾ ਚਾਹੀਦਾ ਤੇ ਸ਼ਰੇਆਮ ਚਿੱਟਾ ਵੇਚ ਰਹੇ ਆ ਧਰਨੇ ਲਾ ਕੇ, ਪੁਲਿਸ ਤੇ ਪ੍ਰੈਸ਼ਰ ਬਣਾ ਕੇ।
ਉਹ ਕਹਿੰਦੇ ਆ ਕਿ ਅਕਾਲੀ ਦਲ ਦੇ ਬੰਦੇ ਵੀ ਇੱਥੇ ਅਨਗੜ੍ਹ ਚੌਂਕੀ ਸ਼ਰੇਆਮ।
ਮੈਂ ਕਹਿੰਦਾ ਸਾਡਾ ਸ- ਅੱਜ ਸਬੂਤ ਆ, ਆਹ ਵੇਖੋ ਲਿਸਟਾਂ ਸਾਡੇ ਤੇ ਵਿਖਾਓ ਨਾ।
ਤੁਹਾਡੇ ਖਿਲਾਫ ਲਾਉਣ ਦੇ ਧਰਨਾ ਲਾ ਰਹੇ ਨੇ
ਮੈਂ ਕਹਿੰਦਾ ਲਾਉਣ, ਲੱਖ ਵਾਰੀ ਲਾਉਣ, ਵੇਖੋ ਨਾ ਆਹ ਆਹ
ਉਹ ਜਿਹੜਾ ਬੰਦਾ
ਕਹਿੰਦੇ
ਸਬੂਤ ਆ।
ਫੜਿਆ ਉਹਨੂੰ ਸਜ਼ਾ ਹੋਈ ਆ, ਸਜ਼ਾ
ਐਸਐਚਓ ਮੈਡਮ ਦੀ
ਉਹਦਾ
ਭੁਗਤਿਆ।
ਭੁਗਤ ਦੇ ਨਾਲ ਤੁਸੀਂ ਨਸ਼ਾ ਜ਼ਮਾਨਤ ਹੋਈ ਉਹਦੀ।
ਉਹ ਸਜ਼ਾ ਸਜ਼ਾ ਭੁਗਤ ਕੇ ਆਇਆ, ਉਹਦੇ ਜ਼ਮਾਨਤ ਹੋਈ ਆ, ਉਹ ਤੇ ਫੇਰ ਨਸ਼ਾ ਫੜਿਆ।
ਇਹ ਵੇਖੋ ਨਾ ਸਾਰਾ, ਇੱਕ ਬੰਨੇ PunjabSarkar ਕਹਿ ਰਹੀ ਨਸ਼ੇ ਬੰਦ ਕਰੋ, ਦੂਜੇ ਬੰਨੇ ਧਰਨੇ ਲਾ ਰਹੇ ਕਿ ਅਸੀਂ ਨਸ਼ਾ ਵੇਚਣਾ ਹੀ ਵੇਚਣਾ, ਬੰਦਾ ਛਡਾ ਰਹੇ ਧਰਨੇ ਲਾ ਕੇ।
ਬੰਦਾ ਛਡਾਉਂਦੇ ਆ।
ਇਹ ਇਦਾਂ ਥੋੜੀ ਚਾਹੀਦਾ ਜੀ। ਹਾਂ, ਇਹਦਾ ਖੁਦ ਦਾ ਮੁੰਡਾ ਜਿਹੜਾ ਸੰਨੀ ਸੋਤਰਾ, ਪੰਦਰਾਂ ਦਿਨ ਨਹੀਂ ਹੋਇਆ ਹਲੇ, ਉਹਦਾ ਵੀ ਲਿਸਟ 'ਚ ਨਾਮ ਆ, ਉਹ ਵੀ ਲਿਸਟ 'ਚ ਨਾਮ ਆ।
ਉਹਦੇ ਮੁੰਡੇ ਕੋ ਫੜਿਆ ਗਿਆ ਸਮਾਨ, ਇਹਦੇ ਭਰਾ ਕੋ ਸਮਾਨ ਫੜਿਆ ਗਿਆ, ਉਹ ਵੀ ਲਿਸਟ 'ਚ ਨਾਂ ਆ। ਸੰਨੀ ਦੇ ਭਰਾ ਕੋ ਫੜਿਆ ਗਿਆ।
ਟੋਟਲ ਸਾਰੇ ਪਰਿਵਾਰ ਤੇ ਡੇਢ ਸੌ ਤੋਂ ਵੱਧ ਪਰਚਾ ਵਾ, ਲਿਸਟਾਂ ਉਹਨਾਂ ਦੀਆਂ ਕੋਲ ਆ ਸਾਡੇ।
ਆਹੋ, ਸੰਨੀ ਦੇ ਭਰਾ ਦੇ ਪਰਚੇ। ਤੁਸੀਂ ਅੱਜ ਐਸਐਚਓ ਗੇਟ ਕੀ ਮੱਠਾ ਨਾ ਐਸਐਚਓ ਮੈਡਮ ਦੇ ਹੱਕ 'ਚ ਖੜਨ ਲਈ?
ਮੈਡਮ ਦੇ ਹੱਕ 'ਚ ਵੇਖੋ ਜੀ, ਜਿਹੜਾ ਬੰਦਾ ਸਹੀ ਕੰਮ ਕਰੂਗਾ ਨਾ, ਅਸੀਂ ਉਹਦਾ ਸਾਥ ਦੇਵਾਂਗੇ।
ਅਸੀਂ ਨਹੀਂ ਖੜੇ।
ਅਸੀਂ ਆਪਣੇ ਪਿੰਡ 'ਚ ਚਿੱਟਾ ਨਹੀਂ ਵਿਕਣ ਦੇਣਾ ਤੇ ਨਹੀਂ ਵਿਕਣ ਦੇਣਾ ਬਸ।
ਮਾਮਲਾ ਇਹ ਹੈ ਜੀ, ਸਵੇਰੇ ਸਾਡੀ ਪੁਲਿਸ ਪਾਰਟੀ ਨੇ ਨਾ ਇੱਕ ਬੰਦਾ ਅਰੈਸਟ ਕੀਤਾ ਜਿਸੂ, ਜਿਹਦੇ ਜਿਹਦੇ ਖਿਲਾਫ ਪਹਿਲਾਂ ਵੀ ਪੰਦਰਾਂ ਵੀਹ ਮੁਕੱਦਮੇ ਦਰਜ ਆ ਔਰ ਇਹਦੇ ਪ- ਸਾਰੇ ਭੈਣਾਂ ਭਰਾਵਾਂ ਦੇ ਖਿਲਾਫ ਸ਼ਰਾਬ ਦਾ ਕੀ ਕਾਰੋਬਾਰੀ ਕਰਦਾ। ਇਹ ਜਿਨ੍ਹਾਂ ਨੇ ਸ਼ੰਨੀ ਸੋਤਾ ਜੀ ਨੇ, ਜਿਨ੍ਹਾਂ ਨੇ ਇੱਥੇ ਧਰਨਾ ਲਾਇਆ, ਇਹਨਾਂ ਦੇ ਬੇਟੇ ਤੇ ਵੀ ਥੋੜੇ ਦਿਨ ਤੇ ਇਹਨਾਂ ਦੇ ਭਰਾ ਤੇ ਥੋੜੇ ਦਿਨ ਪਹਿਲਾਂ ਐਨਡੀਪੀਐਸ ਐਕਟ ਅਧੀਨ ਪਰਚਾ ਦਰਜ ਹੋਇਆ, ਜੋ ਨਸ਼ੇ ਦਾ ਕਾਰੋਬਾਰ ਕਰਦੇ ਆ ਔਰ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਨੂੰ ਕਿਸੇ ਵੀ।
ਉਹ ਕੌਣ ਹੈ ਜੀ? ਕੀ ਨਾਂ ਨਾਂ ਦਾ ਪਤਾ? ਨਾਂ ਨਾ ਜਿ- ਜਿਨ੍ਹਾਂ ਦੇ ਹੋਇਆ ਪਰਚਾ ਦਰਜ ਹੋਇਆ।
ਕਿਹਨਾਂ ਦਾ ਜੀ? ਐਨਡੀ ਦਾ ਜੀ, ਸ਼ੰਨੀ ਸੋਤਾ ਦਾ ਬੇਟਾ।
ਹੂੰ।
ਮੈਂ ਐਫ ਆਈ ਆਰ ਦੇਖ ਕੇ ਦੱਸ ਦਿੰਨੀ ਆ ਵੀ ਕਿੰਨਾ ਨੰਬਰ ਐਫ I R.
ਅੱਛਾ ਜੀ।
ਹਾਂਜੀ, ਇਹ ਜਿਨ੍ਹਾਂ ਨੇ ਧਰਨਾ ਲਾਇਆ, ਜਿਹੜੇ ਕਹਿ ਰਹੇ ਆ ਇਹ ਇਨ-
ਜਿਹੜੇ ਜਿਨ੍ਹਾਂ ਨੇ ਧਰਨਾ ਲਾਇਆ ਉਹਨਾਂ ਦੇ ਬੇ- ਬੇ- ਬੇਟੇ ਦੇ ਖਿਲਾਫ ਆ?
ਹਾਂ, ਬੇਟੇ ਦੇ ਖਿਲਾਫ ਹੀ ਹੋਇਆ। ਸਵੇਰੇ ਜਿਹੜਾ ਬੰਦਾ ਸੀ ਚੁੱਕ ਕੇ ਲਿਆਂਦਾ, ਉਹਦੇ ਤੇ ਪਹਿਲਾਂ ਵੀ ਚੌਦਾਂ ਤੋਂ ਪੰਦਰਾਂ ਮੁਕੱਦਮੇ ਦਰਜ ਹੈ ਅ, ਸ਼ਰਾਬ ਦੇ ਔਰ ਉਹਨਾਂ ਦੇ ਸਾਰੇ ਪਰਿਵਾਰ ਦੇ ਖਿਲਾਫ ਵੀ ਦਰਜ ਹੈ।
ਹੂੰ।
ਠੀਕ ਹੈ ਜੀ।
ਅੱਛਾ ਜੀ।
ਹਾਂਜੀ, ਤੇ ਇਹ ਸ਼ਰਾਬ ਦਾ- ਆਪਾਂ ਨਸ਼ੇ ਦਾ ਕਾਰੋਬਾਰ ਨਹੀਂ ਕਰਨ ਦੇਣਾ ਜੀ ਕਿਸੇ ਨੂੰ ਵੀ, ਠੀਕ ਹੈ ਨਾ?
ਹੂੰ।
ਸ਼ਰਾਬ ਦਾ ਨਾ ਨਸ਼ੇ ਦਾ।
ਨਹੀਂ ਨਹੀਂ ਕਹਿ ਰਹੇ ਜੀ ਤੁਹਾ- ਤੁਹਾਡੇ ਵੱਲੋਂ ਐਲੀਗੇਸ਼ਨ ਤੁਹਾਡੇ ਤੇ ਲਾਏ ਜਾ ਰਹੇ ਨਾ ਵੀ ਜਿਹੜਾ ਜੀ।
ਇਹ ਗਲਤ ਐਲੀਗੇਸ਼ਨ ਹੈ, ਕਿਉਂਕਿ ਇਹਨਾਂ ਦੇ ਲੜਕੇ ਤੇ ਐਨਡੀ ਦਾ ਪਰਚਾ ਆਇਆ, ਇਹਨਾਂ ਦੇ ਭਰਾ ਤੇ ਐਨਡੀ ਦਾ ਪਰਚਾ ਆਇਆ ਕੁਝ ਦਿਨ ਪਹਿਲਾਂ।
ਹੂੰ।